ਵਿਧਾਨ ਸਭਾ ਦੇ ਪਹਿਲੇ ਸੈਸ਼ਨ ਦੇ ਦੂਜੇ ਦਿਨ ਆਮ ਆਦਮੀ ਪਾਰਟੀ ਤੇ ਲੋਕ ਇਨਸਾਫ ਪਾਰਟੀ ਵੱਲੋਂ ਵਾਕਆਊਟ ਕੀਤਾ ਗਿਆ ਤੇ ਜਿਸ ਤੇ ਬੋਲਦਿਆਂ ਮੁੱਖ ਮੰਤਰੀ caption amrinder singh ਨੇ ਕਿਹਾ ਕਿ ਆਮ ਆਦਮੀ ਪਾਰਟੀ ਅਖਬਾਰਾਂ ਦੀਆਂ ਸੁਰਖੀਆਂ 'ਚ ਰਹਿਣਾ ਚਾਹੁੰਦੀ ਹੈ ਤੇ ਰੌਲਾ ਪਾਉਣਾ ਆਮ ਆਦਮੀ ਪਾਰਟੀ ਦਾ ਪੁਰਾਣਾ ਕੰਮ ਹੈ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਕਿ ਹੋਰ ਕੀ ਕੀ ਕਿਹਾ ਮੁੱਖ ਮੰਤਰੀ caption amrinder singh ਨੇ। ਵਿਧਾਨ ਸਭਾ ਦੇ ਦੂਜੇ ਦਿਨ ਜਿੱਥੇ ਆਮ ਆਦਮੀ ਪਾਰਟੀ ਨੇ ਸਦਨ 'ਚੋਂ ਵਾਕਆਊਟ ਕਰ ਦਿੱਤਾ, ਤਾਂ ਉੱਥੇ ਹੀ ਮੁੱਖ ਮੰਤਰੀ caption amrinder singh ਨੇ ਆਮ ਆਦਮੀ ਪਾਰਟੀ ਤੇ ਰੌਲਾ ਪਾਉਣ ਦੇ ਇਲਜ਼ਾਮ ਲਾਏ ਨੇ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਪਹਿਲਾਂ ਹੀ ਸੋਚ ਕੇ ਆਏ ਸੀ ਕਿ ਉਹਨਾਂ ਨੇ ਰੌਲਾ ਹੀ ਪਾਉਣਾ ਹੈ ਤੇ caption amrinder singh ਨੇ ਨਵੇਂ ਬਣੇ ਸਪੀਕਰ ਦੀ ਤਾਰੀਫ ਕੀਤੀ ਹੈ। ਤਾਂ ਉੱਥੇ ਹੀ ਨਵਜੋਤ ਸਿੰਘ ਸਿੱਧੂ ਦੇ ਮਾਮਲੇ ਤੇ ਕਿਹਾ ਕਿ ਹਾਲੇ ਸਰਕਾਰ ਆਪਣੇ ਕੰਮਕਾਜ ਸ਼ੁਰੂ ਕਰ ਰਹੀ ਹੈ ਤੇ ਹੌਲੀ-ਹੌਲੀ ਸਭ ਕੁਝ ਠੀਕ ਕਰ ਲਿਆ ਜਾਵੇਗਾ। ਤੇ ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਅਜਿਹੇ ਮੁੱਦੇ ਚੁੱਕ ਸਿਰਫ ਸੁਰਖੀਆਂ 'ਚ ਆਉਣਾ ਚਾਹੁੰਦੀ ਹੈ।
काम ही यही है। आज तो शुरू किया है तो रोज ही करेंगे। We are not bothered about them. उन्होंने डिबेट करना है, डिबेट करें, नहीं डिबेट करना उनका जमहूरी हक है, बाहर चले जाएं।
सर, कैबिनेट की मीटिंग आज रही, क्या क्या खास फैसले हुए सर कैबिनेट की मीटिंग में?
कैबिनेट के जो फैसले हैं, they will be briefed, you will be briefed on it, briefing आ जाएगी। देखिए, अभी हफ्ता हुआ है, let this party settle down. पहले तो टीम बनती है, अपॉइंटमेंट्स होती हैं, ऑफिसर्स लगते हैं डिपार्टमेंट्स में, पुलिस में भी और सिविल में भी। हमारी अपनी जत्थेबंदी बनती है, फिर काम शुरू होगा। अब काम शुरू होने से पहले ही ऐसा शोर मचाना है तो मन बना के आए थे कि शोर मचाना है हमने, तो मचाने दो।
सर, उनका कहना है कि ताना
जितने दिन चाहेंगे उस पर इतने दिन हम दे देंगे। चलो, आज शोर मचाना का वो नहीं ऑब्जेक्टिव था, ये तो बस अखबारों में आना चाहते हैं।
ਨਵਜੋਤ ਸਿੰਘ ਸਿੱਧੂ ਨੇ ਵੀ ਆਮ ਆਦਮੀ ਪਾਰਟੀ ਦੇ ਵਾਕਆਊਟ ਕਰਨ ਤੇ ਕਿਹਾ ਕਿ ਹਾਲੇ ਤਾਂ ਸਰਕਾਰ ਨੇ ਕੰਮਕਾਜ ਚੰਗੀ ਤਰ੍ਹਾਂ ਨਹੀਂ ਸੰਭਾਲਿਆ ਤੇ ਆਮ ਆਦਮੀ ਪਾਰਟੀ ਕਿਹੜੇ ਮੁੱਦਿਆਂ ਤੇ ਬਹਿਸ ਕਰਨਾ ਚਾਹੁੰਦੀ ਹੈ। ਸਿੱਧੂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਨਕਾਰ ਦਿੱਤਾ ਹੈ ਤੇ ਹੁਣ ਗਿੱਦੜ ਚੀਕਾਂ ਮਾਰਨ ਦਾ ਕੋਈ ਫਾਇਦਾ ਨਹੀਂ।
ਜਦੋਂ ਸਰਕਾਰ ਹਜੇ ਦੋ ਹਫ਼ਤੇ ਚੱਲੀ ਨਹੀਂ ਤੇ ਕਾਹਦੇ ਤੇ ਬਹਿਸ ਕਰਨੀ ਹੈ? ਤੇ ਜੇ ਤੁਸੀਂ ਪਿਛਲੀ ਸਰਕਾਰ ਦੇ ਬਾਰੇ ਹੀ ਗੱਲਾਂ ਕਰਨੀਆਂ ਸੀ, ਤੁਸੀਂ ਬੜੀਆਂ ਗੱਲਾਂ ਕੀਤੀਆਂ ਨਾ, ਤੁਸੀਂ ਲੋਕਾਂ ਤੱਕ ਗਏ। ਦੇਖੋ, ਪਹਿਲਾਂ ਹੁੰਦਾ ਸੀ ਕੁਲੀਨ ਤੰਤਰ, ਰਾਣੀ ਦੇ ਪੇਟ ਚੋਂ ਰਾਜਾ ਪੈਦਾ ਹੁੰਦਾ ਸੀ। ਫਿਰ ਆਇਆ ਰਾਜਤੰਤਰ, ਜਿਹੜਾ ਤਗੜਾ ਉਹੀ ਰਾਜਾ। ਇਹ ਲੋਕਤੰਤਰ ਹੈ। ਲੋਕਤੰਤਰ ਦੇ ਵਿੱਚ ਮਤ ਪੇਟੀ ਦੇ ਗਰਭ ਚੋਂ ਪੈਦਾ ਹੁੰਦਾ ਹੈ ਨੁਮਾਇੰਦਾ, ਤੇ ਸਾਨੂੰ ਲੋਕਾਂ ਨੇ ਚੁਣਿਆ, ਤੁਹਾਨੂੰ ਲੋਕਾਂ ਨੇ ਨਕਾਰਿਆ। ਅਸੀਂ ਸਤੱਤਰ ਬੰਦੇ ਇੱਕ ਗੱਲ ਕਹਿ ਰਹੇ ਹਾਂ ਔਰ ਸਹੀ ਕਹਿ ਰਹੇ ਹਾਂ, ਵਾਜਬ ਕਹਿ ਰਹੇ ਹਾਂ। ਅਸੀਂ ਤੁਹਾਨੂੰ ਡਿਬੇਟ ਡਿਨਾਈ ਨਹੀਂ ਕਰ ਰਹੇ। ਤੁਹਾਡਾ ਲੀਡਰ ਉੱਥੇ ਜਾ ਕੇ ਬ੍ਰਹਮ ਸਾਹਿਬ ਨਾਲ ਬੈਠਾ ਹੈ, ਉੱਥੇ ਜਾ ਕੇ ਉਹਨੇ ਸਾਰਾ ਕੁਝ ਡਿਸਕਸ ਕੀਤਾ। ਹੁਣ ਐਵੇਂ ਰੌਲਾ ਪਾਉਣਾ ਤੇ ਰੌਲਾ ਪਾਈ ਜਾਓ, ਰੌਲੇ ਨਾਲ ਕੁਝ ਨਹੀਂ ਹੋਣਾ। ਅਸੀਂ ਇਹਨਾਂ ਨੂੰ ਟਾਈਮ ਦੇਵਾਂਗੇ, ਦੋ ਤਿੰਨ ਮਹੀਨੇ ਸਰਕਾਰ ਚੱਲੂਗੀ, ਤੁਸੀਂ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਗੱਲ ਕਰੋ ਤੇ ਅਸੀਂ ਠੋਕਵਾਂ ਜਵਾਬ ਵੀ ਦੇਵਾਂਗੇ, ਜਿੱਦਾਂ ਪੰਜਾਬ ਦੇ ਲੋਕਾਂ ਨੇ ਦਿੱਤਾ। ਮੈਂ ਅੰਦਰ ਕਿਹਾ ਨਾ, ਪਹਿਲਾਂ ਇਹ ਸਾਰੀ ਥਾਂ ਦੇ ਪੋਸਟਰਾਂ ਦੇ ਉੱਤੇ ਲਿਖਦੇ ਸੀ ਕੇਜਰੀਵਾਲ, ਸਾਰਾ ਪੰਜਾਬ ਤੇਰੇ ਨਾਲ, ਤੇ ਹੁਣ ਪੰਜਾਬੀ ਕਹਿੰਦੇ, ਕੇਜਰੀਵਾਲ, ਇਹ ਕੀ ਬਣਿਆ ਤੇਰੇ ਨਾਲ?
ਚਰਨਜੀਤ ਚੰਨੀ ਨੇ ਵੀ ਅੱਜ ਆਮ ਆਦਮੀ ਪਾਰਟੀ ਨੂੰ ਕਰੜੇ ਹੱਥੀਂ ਲਿਆ ਤੇ ਚੰਨੀ ਨੇ ਕਿਹਾ ਕਿ ਪਹਿਲਾਂ ਤਾਂ h S Phoolka ਸਾਈਕਲ ਰੈਲੀ ਕਰ ਕਹਿੰਦੇ ਸੀ ਕਿ ਐਮਐਲਏ ਜ਼ਿਆਦਾ ਖਰਚਾ ਕਰਦੇ ਨੇ ਤੇ ਅਸੀਂ ਅਜਿਹਾ ਨਹੀਂ ਕਰਾਂਗੇ, ਪਰ ਹੁਣ ਆਮ ਆਦਮੀ ਪਾਰਟੀ ਦੇ ਵਿਧਾਇਕ ਕੋਠੀਆਂ ਤੇ ਕਦੇ ਕਾਰਾਂ ਦੇ ਪਿੱਛੇ ਰੌਲਾ ਪਾਉਂਦੇ ਫਿਰਦੇ ਨੇ।
मैं हैरान हूँ आम आदमी पार्टी के लीडरों से कि यही फुल्का जी ने एक दिन साइकिल यात्रा की थी कि एमएलए ज़्यादा तनख्वाह ले रहे हैं, ये अच्छे मकानों में रहते हैं। आज वही आम आदमी पार्टी एक छोटे बड़े मकान के लिए लड़ रही है। मुझे आश्चर्य है फुल्का जी पे कि आपकी सोच कहाँ है और क्यों लोगों को बेवकूफ़ बनाया जा रहा है। दूसरा ये है, इस मकान में पहले भी कैबिनेट मंत्री रहते रहे हैं, श्रीमती भट्ठल जी यहाँ कैबिनेट मंत्री के तौर पे रहे हैं। ये ईयर मार्क नहीं है किसी के लिए भी, सीएम साहब का प्रेरोगेटिव है। कल कहते थे कि गाड़ियाँ लेनी ही नहीं चाहिए, आज गाड़ियों की दौड़ लगी हुई है कि हमें अच्छी चाहिए। मैं चाहता हूं उनको जो चाहिए वो दे देना चाहिए। कोई तानाशाही नहीं। मैं मैं सीएलपी लीडर रहा हूं, पूरे एक साल मुझे कोई गाड़ी नहीं मिली थी, मैं पैदल चल के आता था। थोड़ा सा उनको आ, सहज से काम लेना चाहिए, नए नए एमएलए बने हैं।
ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਹਾਲੇ ਤਾਂ ਇਸ ਮੋਰੀ ਨਿਕਲ ਜਾਂਦੀ ਹੈ ਕਿ ਸਰਕਾਰ ਬਣੀ ਨੂੰ ਥੋੜਾ ਸਮਾਂ ਹੋਇਆ ਤੇ ਹਾਲੇ ਕੰਮ ਵੀ ਚੰਗੀ ਤਰ੍ਹਾਂ ਸਰਕਾਰ ਨੇ ਨਹੀਂ ਸੰਭਾਲਿਆ, ਪਰ ਇਹ ਗੱਲ ਵੀ ਜ਼ਿਆਦਾ ਦੇਰ ਚੱਲਣ ਵਾਲੀ ਨਹੀਂ ਤੇ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਕਾਂਗਰਸ ਆਪਣੇ ਵਾਅਦੇ ਪੂਰੇ ਕਰਦੀ ਹੈ ਜਾਂ ਨਹੀਂ। ਨਿਊਜ਼ ਡੈਸਕ ਤੋਂ ਰੁਪਿੰਦਰ ਚਹਿਲ ਦੇ ਨਾਲ bureau report, global Punjab T V.